ਰਾਕੇਸ਼ ਕੁਮਾਰ, ਡੀਪੂ ਨੰਬਰ 202। ਮਸਲਾ ਜੀ, ਮੈਂ ਕਣਕ ਵੰਡਦਾ ਪਿਆ ਸੀ। ਕਣਕ ਵੰਡਦੇ ਵੰਡਦੇ ਦੋ ਬੰਦੇ ਮੈਨੂੰ ਆ ਕੇ ਹੱਥੀਂ ਪੈ ਗਏ। ਲੇਡੀ ਸਾਰੀ ਖਲੋਤੀ ਪਈ ਸੀ ਉੱਥੇ। ਲੇਡੀਜ਼ ਖਲੋਣ ਦੇ ਬਾਵਜੂਦ ਲੇਡੀ ਨੇ ਬੜਾ ਰੋਕਿਆ ਉਹਨਾਂ ਨੂੰ ਕਿ ਤੁਸੀਂ ਸ਼ਰਾਬਾਂ ਪੀਤੀਆਂ, ਜਾਓ, ਪਰ ਸਾਰੇ ਵਿੱਚ ਨੇ ਗਾਲਾਂ ਕੱਢੀਆਂ, ਬਾਤ ਕਿ ਮੇਰੇ ਤੇ ਚਪੇੜ ਮਾਰਨ ਦੀ ਕੋਸ਼ਿਸ਼ ਕੀਤੀ। ਮੈਂ ਪਰੇ ਆਇਆ, ਦੂਜਾ ਮੁੰਡਾ ਮੇਰੇ ਨਾਲ ਕੰਮ ਕਰਦਾ ਪਿਆ, ਮਸ਼ੀਨ ਚਲਾਉਣ ਡਿਆ ਸੀ, ਉਹ ਚਪੇੜ ਮਾਰਤੀ। ਚਪੇੜ ਮਾਰਨ ਤੋਂ ਬਾਅਦ ਕਹਿੰਦਾ, ਮੈਂ ਵੇਖ ਲਾਂ, ਜੋ ਹੋਗਾ ਵੇਖ ਲਾਂਗੇ।
ਕਿਹੜੇ ਬੰਦੇ ਸੀ ਕੁਝ?
ਇੱਕ ਦਾ ਨਾਮ ਆ ਬਾਦਸ਼ਾਹ, ਬਾਦਸ਼ਾਹ ਨੂੰ ਲੈ ਗਿਆ ਸੋਨੂ। ਸੋਨੂ ਸਮੈਕ ਵੇਚਦਾ ਔਰ ਆਪਣੇ ਮਹੱਲੇ ਵਿੱਚ ਸ਼ਰਾਬਾਂ ਪਿਲਾਉਂਦਾ। ਬਾਦਸ਼ਾਹ ਨੂੰ ਕੋਈ ਇਹ ਗੱਲ ਨਹੀਂ ਸੀਗੀ, ਬਾਦਸ਼ਾਹ ਨੂੰ ਲੈ ਕੇ ਆਇਆ ਚੇਚਾ ਉਹ।
ਇਹ ਕਿੱਥੋਂ ਦੀ ਗੱਲ ਹੈ?
ਇਹ ਖੂਹ ਸੁਨਿਆਰਿਆ ਚੌਂਕ ਦੀ ਜੀ, ਬਿਆਰ ਬਾਬਿਆਂ ਦਾ।
ਕਿੰਨੇ ਵਜੇ ਦੀ ਗੱਲ ਹੈ?
5:30 ਤੋਂ ਲੈ ਕੇ 6 ਦੇ ਵਿੱਚ ਵਿੱਚ ਗੱਲ ਹੋਈ ਸੀ।
ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਇਹੀ ਕਰਨਾ, ਮੈਨੂੰ ਇਨਸਾਫ ਹੀ ਦਿੱਤਾ ਜਾਵੇ। ਮੈਨੂੰ ਕਣਕ ਵੰਡਦੇ ਵੰਡਦੇ ਇਹਨਾਂ ਨੇ ਜੇ ਕੋਈ ਗੱਲ ਨੂੰ ਕੱਲ੍ਹ ਨੂੰ ਹੋ ਜਾਂਦੀ, ਇਹਦਾ ਹਾਜ਼ਰ ਨਾਜ਼ਰ ਕੌਣ ਸੀ?
ਅੱਛਾ, ਪੁਲਿਸ ਨੂੰ ਤੁਸੀਂ ਮੌਕੇ
ਪੁਲਿਸ ਨੂੰ ਮੌਕੇ ਨੂੰ ਦਰਖਾਸਤ ਦਿੱਤੀ। ਪੁਲਿਸ ਦੇ ਬੰਦੇ ਇੱਥੇ ਨਾਮ, ਕੀ ਨਾਮ ਉਹਦਾ, ਇੰਸਪੈਕਟਰ ਅੰਦਰ ਬੈਠੇ ਸੀ, ਉਹ ਮੇਰੇ ਜੇ ਬੰਦੇ ਚਪੇੜ ਵੱਜੀ ਆ, ਉਹਨੂੰ ਸੋਟੀ ਲੈ ਕੇ ਪੈ ਗਏ ਆ ਥਾਣੇ ਅੰਦਰ। ਹਾਰ ਕੇ ਸਾਨੂੰ ਇੱਥੇ ਧਰਨਾ ਦੇਣਾ ਪਿਆ ਜੀ, ਸਾਡੇ ਇਨਸਾਫ ਨਹੀਂ ਹੋ ਰਿਹਾ।
ਪੁਲਿਸ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਪੁਲਿਸ ਵਾਲੇ ਇਹ ਆਸ਼ਵਾਸਨ ਦੇਣ ਦੇ ਜੀ, ਫੜਦੇ ਬੰਦਾ।
ਉਲਟ ਪੈਂਦੇ ਪਏ ਨੇ।
ਉਹ ਬੰਦੇ ਨੂੰ ਪਏ ਆ ਪਹਿਲੇ ਜੀ।
ਅੱਛਾ, ਤੇ ਨਹੀਂ, ਕਾਰਨ ਕੀ ਬਣਿਆ, ਤੁਹਾਡੇ ਗਲ ਆ ਕੇ ਪਏ ਕਿਉਂ?
ਕੋਈ ਬਿਨ ਗੱਲ ਤੋਂ ਜੀ, ਸ਼ਰਾਬ ਪੀਤੀ ਜੀ। ਸਮੈਕ ਵੇਚਦੇ ਇੱਥੇ, ਸਮੈਕ ਵੇਚੀ ਹੁੰਦੇ, ਉੱਥੋਂ ਸ਼ਰਾਬ ਪੀਂਦਾ ਪਿਆ ਸੀ। ਮੇਰੇ ਮਹੱਲੇ ਦੇ ਮੁੰਡੇ ਨੂੰ ਨਾਲ ਲੈ ਕੇ ਆਇਆ ਵਾ, ਮੇਰੇ ਮਹੱਲੇ ਮੁੰਡੇ ਨੂੰ ਨਾਲ ਲੈ ਕੇ ਮੈਨੂੰ ਪੈ ਗਏ ਹੱਥੀਂ ਆ ਕੇ, ਸਿਰਫ ਮੇਰੀ ਅੱਖ ਬਚ ਗਈ ਬਸ। ਇਹ ਗੱਲ ਜੀ ਅਸੀਂ ਨਾ।
ਠੀਕ ਹੈ ਜੀ, ਅਸੀਂ ਇਹ ਡੀਪੂ ਵਾਲੇ ਨੇ, ਜਿਹੜੀ ਕਿ ਸਾਰਿਆਂ ਨੂੰ ਪਤਾ ਵਾ ਚੋਣ ਜਾਬਤਾ ਲੱਗ ਚੁੱਕੀ ਹੈ, ਉਹਦੇ ਵਿੱਚ ਵੀ ਇਹ ਕਣਕ ਵੰਡਣ ਦੇ ਨੇ, ਠੀਕ ਹੈ। ਉਹਦੇ ਬਾਵਜੂਦ ਵੀ ਮਹੱਲੇ ਦੇ ਵਿੱਚ ਅੱਜ ਦੂਜੀ ਵਾਰੀ ਇਹਨਾਂ ਦਾ ਹਾਦਸਾ ਹੋ ਗਿਆ, ਇਹਨਾਂ ਦੇ ਹੱਥੀਂ ਪੈਣ ਆਏ ਨੇ। ਜਿਹੜੇ ਬੰਦੇ ਹੱਥੀਂ ਪੈਂਦੇ ਪਏ ਨੇ, ਪੁਲਿਸ ਅੰਦਰ ਬਹਾ ਕੇ ਜਿਹੜੇ ਬੰਦਿਆਂ ਦੇ ਹੱਥੀਂ ਪਏ ਉਹਨਾਂ ਨੂੰ ਸੋਟੀ ਚੁੱਕ ਕੇ ਅੱਗੇ ਪੁਲਿਸ ਪੈ ਗਈ, ਠੀਕ ਆ। ਜੱਗੀ ਏਐਸਆਈ ਆ ਪੁਲਿਸ ਵਾਲਾ, ਠੀਕ ਆ। ਉਸ ਤੋਂ ਬਾਅਦ ਮੈਂ ਇਹਨਾਂ ਦੇ ਨਾਲ ਖਲੋਤਾ ਡੀਪੂ ਵਾਲਾ ਤੇ ਮਹੱਲੇ ਦੇ ਵਿੱਚ ਕਹਿ ਰਿਹਾ ਕਿਹੜੇ ਸ਼ਦਾਈ ਇਕੱਠੇ ਕਰ ਲਏ ਆ। ਜੇ ਡੀਪੂ ਹੋਲਡਰ ਵਾਲੇ ਸ਼ਦਾਈ ਹੈ ਤੇ ਫਿਰ ਸਰਕਾਰ ਨੇ ਕਿਉਂ ਇਹਨਾਂ ਨੂੰ ਡੀਪੂ ਦਿੱਤੇ? ਫਿਰ ਇੱਕ ਗਰੀਬ ਨੂੰ ਕਣਕ ਦਿੰਦੇ ਨੇ, ਸਭ ਕੁਝ ਕਰਦੇ ਨੇ, ਦੂਜਾ ਇਹਨਾਂ ਦੇ ਕੋਈ ਹੱਥੀਂ ਪੈ ਜੇ ਆ ਕੇ, ਪਰ ਗਲਤ ਹੈ, ਉਹ ਬਹੁਤ ਗਲਤ ਹੈ। ਇਹਨਾਂ ਦੇ ਕੋਈ ਹੱਥੀਂ ਪੈ ਜੇ ਆ ਕੇ, ਇਸ ਦੇ ਬਾਵਜੂਦ ਉਸ ਬੰਦੇ ਦੀ ਮਹੱਲੇ 'ਚ ਜਾ ਕੇ ਪੁੱਛਿਆ ਜਾਵੇ, ਮੋਹਨ ਸਵੀਟ ਵਾਲਾ, ਉਹਦੇ ਕੋਲ ਇਹਨੇ ਘਿਓ ਲਿੱਤਾ ਸੀ, ਉਹਦੇ ਗਲ ਵੀ ਇਹ ਬੰਦਾ ਪੈ ਗਿਆ ਸੀ। ਬੰਦਾ ਪੁੱਛੇ, ਨਸ਼ਾ ਕਰਕੇ, ਚਰਸ ਵੇਚ ਕੇ, ਸਭ ਕੁਝ ਕਰਕੇ, ਕੀ ਗੱਲ ਡੀਪੂ ਵਾਲਿਆਂ ਦੇ ਆਪਾਂ ਗਲ ਪੈਣਾ ਵਾ? ਮਸ਼ੀਨ ਖੋਹਣ ਦੀ ਕੋਸ਼ਿਸ਼ ਕੀਤੀ, ਸਭ ਕੁਝ ਕੀਤਾ, ਪਰ ਗਲਤ ਹੈ। ਅੱਜ ਪੁਲਿਸ ਕੋਲ ਆਏ ਆ, ਪੁਲਿਸ ਕੋਈ ਸੁਣਵਾਈ ਨਹੀਂ ਕਰਦੀ। ਅਸੀਂ ਥਾਣੇ ਦੇ ਅੰਦਰ ਗਏ ਆ, ਉਲਟਾ ਏਐਸਆਈ ਜੱਗੀ ਸੋਟੀ ਲੈ ਕੇ ਉਲਟਾ ਸਾਨੂੰ ਪੈ ਗਿਆ ਹੈ। ਪੁਲਿਸ ਕਹਿੰਦੀ ਅਸੀਂ ਤੁਹਾਡੀ ਗੱਲ ਸੁਣਦੇ ਆ। ਜਿੰਨੀ ਦੇਰ ਤੱਕ ਉਹ ਬੰਦਿਆਂ ਤੇ ਪਰਚਾ ਨਹੀਂ ਨਾ ਹੋਏਗਾ, ਓਨੀ ਦੇਰ ਤੱਕ ਸੜਕ ਤੋਂ ਅਸੀਂ ਨਹੀਂ ਉੱਠਾਂਗੇ। ਚਾਹੇ ਸਾਡੇ ਤੇ ਪੁਲਿਸ ਅਰੈਸਟ ਪਾ ਦੇ, ਪਰਚੇ ਦੇ ਦੇ, ਅਸੀਂ ਇੱਥੋਂ ਨਹੀਂ ਉੱਠਾਂਗੇ। ਤੁਹਾਡੇ ਤੇ ਪਰਚਾ ਦੇ ਦੇ।
ਪੁਲਿਸ ਵੱਲੋਂ ਕਿਹਾ ਜਾ ਰਿਹਾ ਜੀ, ਜਿਹੜੇ ਬੰਦੇ ਦੇ ਨਾਮ ਲਿਖਾਏ ਸੀ, ਉਹ ਬੰਦੇ ਚੁੱਕ ਲਿੱਤੇ ਗਏ।
ਨਾ ਜੀ, ਚੁੱਕ ਕੇ ਪੁਲਿਸ ਨੇ ਕੀ ਕੀਤਾ? ਪੁਲਿਸ ਉਹਦਾ ਮੈਡੀਕਲ ਕਰਾਵੇ। ਬੰਦੇ ਸਾਡੇ ਬੰਦੇ ਚੁੱਕ ਕੇ ਲਿਆਏ। ਇੱਥੇ ਬੈਠੇ ਮਨੀਸ਼ ਜੀ, ਪਾਰਟੀ ਦੇ ਵਲੰਟੀਅਰ ਨੇ, ਉਹ ਬੰਦਾ ਲਿਆਏ ਚੁੱਕ ਕੇ।
ਸਬ ਇੰਸਪੈਕਟਰ ਕਹਿ ਰਿਹਾ ਮੈਂ ਲਿਆਇਆ, ਨਹੀਂ, ਪੀਸੀਆਰ ਵਾਲੇ ਆਪ ਇੱਕ ਹੀ ਨਾ ਮੋਟਰਸਾਈਕਲ ਤੇ ਬੈਠਾ, ਇੱਕ ਪੈਦਲ, ਉਹਨੂੰ ਅਰੈਸਟ ਥੋੜਾ ਕਰਕੇ ਲਿਆਂਦਾ, ਉਹ ਤੇ ਪੈਦਲ ਚੁੱਕ ਕੇ ਥਾਣੇ 'ਚ ਆਇਆ।
ਉਹਨਾਂ ਨੇ ਗੁੰਡਾਗਰਦੀ ਕੀਤੀ, ਕੀ ਕਾਰਨ ਹੈ ਵੀ ਕੋਈ?
ਸਰ, ਗੁੰਡਾਗਰਦੀ ਦਾ ਕਾਰਨ ਹੀ ਹੈ ਨਾ ਸਰ, ਕੋਈ ਦੁਸ਼ਮਣੀ ਨਹੀਂ, ਇੱਕ ਰੰਜਿਸ਼ ਚੱਲਦੀ ਹੈ, ਉਹ ਕਾਂਗਰਸ ਦਾ ਬੰਦਾ ਹੈ, ਠੀਕ ਹੈ। ਇਹ ਦੂਜਾ ਹਾਦਸਾ ਹੋ ਗਿਆ, ਪਹਿਲਾ ਹਾਦਸਾ ਕਾਲੇ ਡੀਪੂ ਵਾਲੇ ਤੇ ਹੋਇਆ ਸੀ, ਅੱਜ ਹਾਦਸਾ ਰਾਜੂ ਡੀਪੂ ਵਾਲੇ ਤੇ ਹੋ ਗਿਆ। ਆਂਦੇ ਆ ਕਾਂਗਰਸੀ ਆ, ਗਾਲਾਂ ਕੱਢਦੇ ਤੇ ਕੀ ਗੱਲ, ਇਹਨਾਂ ਕੋਲ ਬਰਦਾਸ਼ਤ ਨਹੀਂ ਹੋ ਰਿਹਾ? ਇਹਨਾਂ ਕੋਲ ਇਹ ਨਹੀਂ ਬਰਦਾਸ਼ਤ ਹੋ ਰਿਹਾ ਕਿ ਕਣਕ ਪੂਰੀ ਵੰਡ ਰਹੇ? ਉਹਨਾਂ ਦੇ ਟਾਈਮ ਤੇ ਘਪਲੇ ਹੁੰਦੇ ਸੀ, ਪਰ ਹੁਣ ਮਾਹੌਲ ਬਦਲ ਚੁੱਕਾ ਹੈ। ਇਹ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਨਾ ਇੱਥੇ ਗਲਤ ਕੰਮ ਹੋਏਗਾ ਤੇ ਨਾ ਕਰਨ ਦਿਆਂਗੇ, ਚਾਹੇ ਕੋਈ ਵੀ ਹੋਵੇ।
ਇਹਨਾਂ ਨੇ ਡੀਪੂ ਦੇ ਕਣਕ ਵੰਡਣ ਡਏ ਸੀਗੇ। ਡੀਪੂ ਦੇ ਕਣਕ ਵੰਡਣ ਦੇ ਲਾਗੇ ਜਿਹੜਾ ਲਾਗੇ ਉਹ ਰਾਹਗੀਰ ਸੀਗਾ ਜਾਂ ਇਹਨਾਂ ਦਾ ਮਹੱਲੇ ਦਾ ਸੀਗਾ, ਉਹਨੇ ਆਣ ਕੇ ਤੇ ਰੁਕਾਵਟ ਪਾਈ ਇਹਨਾਂ ਨੂੰ। ਦੋ ਬੰਦੇ ਦਾ ਨਾਂ ਲਿਖਿਆ, ਦੋਵੇਂ ਬੰਦੇ ਚੌਂਕੀ ਥਾਣੇ ਦੇ ਬਿਠਾ ਲਏ ਲਿਆ ਕੇ।
ਅੱਛਾ, ਬੰਦੇ ਫੜ ਲਏ?
ਦੋਵੇਂ ਹੀ ਬੰਦੇ ਥਾਣੇ ਫੜ ਲਿਆਂਦੇ ਨੇ।
ਅੱਛਾ, ਤੇ ਇਹਨਾਂ ਨੇ ਧਰਨਾ ਕਿਉਂ ਲਾਇਆ ਫਿਰ ਜਦੋਂ?
ਇਹ ਹੁਣ ਇਹਨੂੰ ਥਾਣ ਲੱਗੇ ਨੇ ਬੰਦੇ ਦੇ ਦੋਵਾਂ ਦਾ ਦਰਖਾਸਤ ਦਿੱਤੀ ਇਹਨਾਂ ਨੇ। ਜਿਹੜੇ ਦੋਵੇਂ ਬੰਦੇ ਨਾਂ ਦੇ ਦੋਵੇਂ ਬੰਦੇ ਥਾਣੇ ਫੜ ਕੇ ਲਿਆਂਦੇ। ਨਹੀਂ, ਮੈਨੂੰ ਐਮਐਲਏ ਸਾਹਿਬ ਦਾ ਤੇ ਪਤਾ ਨਹੀਂ ਫੋਨ ਕਰਾਇਆ ਜਾਂ ਨਹੀਂ ਕਰਾਇਆ, ਪਰ ਜਿਹੜੇ ਬੰਦੇ ਦੇ ਖਿਲਾਫ ਇਹਨਾਂ ਦਰਖਾਸਤ ਦਿੱਤੀ ਹੈ, ਦੋਵੇਂ ਬੰਦੇ ਥਾਣੇ ਨੇ, ਦੋਵੇਂ ਫੜ ਕੇ ਲਿਆਂਦੇ। ਤੇ ਦੋਵਾਂ ਨੂੰ ਬੰਦਾ ਇਹਨੂੰ ਫੜ ਕੇ ਲਿਆਂਦਾ, ਜਿਸ ਬੰਦੇ ਦੇ ਖਿਲਾਫ ਦਰਖਾਸਤ ਦਿੱਤੀ ਉਹ ਫੜ ਕੇ ਥਾਣੇ ਲਿਆਂਦਾ। ਹੁਣ ਇਹਨਾਂ ਨੂੰ ਪੁੱਛਦੇ ਆਂ ਵੀ ਕੀ ਗੱਲ, ਹੋਰ ਕੀ ਪ੍ਰੋਬਲਮ ਇਹਨਾਂ ਨੂੰ।